ਲੁਧਿਆਣਾ ਦੇ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਲੁਧਿਆਣਾ ਦੇ ਸ਼ਿਮਲਾਪੁਰੀ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਦਿਨ ਦਿਹਾੜੇ ਬਾਈਕ ਸਵਾਰ ਚੋਰਾਂ ਵੱਲੋਂ ਰਾਹ ਜਾਂਦੀ ਮਹਿਲਾ ਦਾ ਪਰਸ ਖੋਹ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਇੰਸਟੀਚਿਊਟ ਤੋਂ ਵਾਪਸ ਆ ਰਹੀ ਸੀ ਕਿ ਬਾਈਕ ਸਵਾਰ ਚੋਰਾਂ ਵੱਲੋਂ ਇਸ ਮਹਿਲਾ ਦਾ ਪਰਸ ਖੋਹ ਲਿਆ ਜਾਂਦਾ ਹੈ ਤੇ ਉੱਥੋਂ ਫਰਾਰ ਹੋ ਜਾਂਦੇ ਨੇ। ਦਰਅਸਲ ਇਹ ਮਾਮਲਾ ਕੁਝ ਦਿਨਾਂ ਪਹਿਲਾਂ ਦਾ ਦੱਸਿਆ ਜਾ ਰਿਹਾ ਹੈ। ਜਦ ਇਸ ਮਹਿਲਾ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਸ ਦਾ ਕਹਿਣਾ ਹੈ ਕਿ ਉਹ ਇੰਸਟੀਚਿਊਟ ਤੋਂ ਘਰ ਵਾਪਸ ਆ ਰਹੀ ਸੀ ਕਿ ਰਸਤੇ ਦੇ ਵਿੱਚ ਦੋ ਬਾਈਕ ਸਵਾਰ ਬਦਮਾਸ਼ਾਂ ਵੱਲੋਂ ਉਸ ਦਾ ਪਰਸ ਖੋਹ ਲਿਆ ਗਿਆ, ਜਿਸ ਦੇ ਵਿੱਚ ਮਹਿੰਗਾ ਮੋਬਾਈਲ, ਪੈਸੇ ਤੇ ਕੁਝ ਦਸਤਾਵੇਜ਼ ਸਨ। ਉਹਨਾਂ ਦੱਸਿਆ ਕਿ ਪਹਿਲਾਂ ਤਾਂ ਪੁਲਿਸ ਨੇ ਉਹਨਾਂ ਨੂੰ ਗੁੰਮਰਾਹ ਕੀਤਾ ਤੇ ਵਾਰ-ਵਾਰ ਚੌਂਕੀ ਦੇ ਚੱਕਰ ਵੀ ਲਗਵਾਏ ਨੇ, ਜਿਸ ਤੋਂ ਬਾਅਦ ਹੁਣ ਥਾਣਾ ਸ਼ਿਮਲਾਪੁਰੀ ਦੇ ਵਿੱਚ ਪਹੁੰਚ ਕੇ ਪੁਲਿਸ ਨੂੰ ਇਸ ਸੰਬੰਧੀ ਉਹਨਾਂ ਸ਼ਿਕਾਇਤ ਕੀਤੀ ਹੈ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਕਾਰਵਾਈ ਦਾ ਭਰੋਸਾ ਦਿੱਤਾ ਹੈ।
ਸਾਡੇ ਨਾ 24 ਤਰੀਕ ਨੂੰ ਅਸੀਂ ਇੰਸਟੀਚਿਊਟ ਤੋਂ ਘਰੇ ਜਾ ਰਹੇ ਸੀਗੇ ਤੇ ਦੋ ਬਾਈਕ ਤੇ ਮੁੰਡੇ ਆਏ ਸੀਗੇ ਤੇ ਉਹਨਾਂ ਨੇ ਸਾਡੇ ਤੋਂ ਪਰਸ ਖੋਹ ਲਿਆ ਤੇ ਫਿਰ ਅਸੀਂ ਉਧਰ ਨਾਲ ਲੱਗਦੀ ਥਾਣੇ ਤੇ ਗਏ। ਉਹਨਾਂ ਨੇ ਸਾਡਾ ਕੁਛ ਲਿਖਿਆ ਤਾਂ ਸੀਗਾ, ਪਰ ਅਗਲੇ ਉਹਨਾਂ ਨੇ ਸਾਨੂੰ ਕਿਹਾ ਸਾਡਾ ਪਰਸ ਤੁਸੀਂ ਨਾ ਅਗਲੇ ਮੇਨ ਚੌਂਕੀ ਤੇ ਜਾਇਓ ਤੇ ਉੱਥੇ ਇਹ ਲਿਖਾਇਓ ਕਿ ਤੁਹਾਡਾ ਪਰਸ ਤੁਹਾਡੇ ਤੋਂ ਗੁੰਮ ਹੋ ਗਿਆ, ਕਿਤੇ ਡਿੱਗ ਗਿਆ ਵਾ। ਸੁਵਿਧਾ ਸੈਂਟਰ ਜਾ ਕੇ ਲਿਖਣਾ ਤੁਹਾਡਾ ਪਰਸ ਗੁੰਮ ਗਿਆ ਵਾ।
ਅੱਛਾ, ਤੁਸੀਂ ਇਹ ਦੱਸੋ ਕਿ ਕਿੰਨੇ ਮੁੰਡੇ ਸੀਗੇ ਬਾਈਕ?
ਦੋ ਮੁੰਡੇ ਸੀਗੇ, ਉਹਨਾਂ ਨੇ ਬਾਈਕ 'ਚ ਟੇਪ, ਨੰਬਰ ਪਲੇਟ ਨਹੀਂ ਸੀਗਾ ਤੇ ਮੂੰਹ ਕਵਰ ਕੀਤੇ ਹੋਏ ਸੀਗੇ, ਫੇਸ ਕਵਰ ਕੀਤਾ ਹੋਇਆ ਸੀ ਉਹਨਾਂ ਨੇ ਆਪਣਾ।
ਤੇ ਉਹ ਤੁਹਾਡੇ ਪਰਸ 'ਚ ਕੀ ਕੀ ਸੀਗਾ?
ਉਹਦੇ 'ਚ ਦੋ ਫੋਨ ਸੀਗਾ, ਇੱਕ ਆਈਫੋਨ ਸੀਗਾ 60-70 ਹਜ਼ਾਰ ਦਾ ਤੇ ਇੱਕ ਸੈਮਸੰਗ ਦਾ ਫੋਨ ਸੀਗਾ, ਡਾਕੂਮੈਂਟ ਸੀਗੇ, ਆਧਾਰ ਕਾਰਡ, ਵੋਟਰ ਕਾਰਡ ਤੇ 2-3 ਹਜ਼ਾਰ ਰੁਪਏ ਸੀਗੇ।
ਅੱਛਾ, ਇਹ ਕਿਹਦੋਂ ਦੀ ਗੱਲ ਹੈ?
ਇਹ 24 ਤਰੀਕ ਬੁੱਧਵਾਰ ਦੀ ਗੱਲ ਹੈ।
ਇੰਨੇ ਦਿਨ ਹੋ ਗਏ, ਇਸ ਤੋਂ ਬਾਅਦ ਤੁਸੀਂ ਗੱਲਬਾਤ ਕੀਤੀ ਚੌਂਕੀ?
ਹਾਂ, ਅਸੀਂ ਰੋਜ਼ ਉਹਨਾਂ ਨੂੰ ਫੋਨ ਕਰ, ਸਾਨੂੰ ਇੱਦਾਂ ਹੀ ਘੁਮਾਈ ਜਾ ਰਹੇ ਆ।
ਕੌਣ, ਚੌਂਕੀ ਵਾਲੇ?
ਹਾਂਜੀ।
ਸ਼ਿਮਲਾਪੁਰੀ ਚੌਂਕੀ?
ਹਾਂਜੀ।
ਕਿਹੜੀ ਚੌਂਕੀ?
ਬਸੰਤ ਪਾਰਕ।
ਅੱਛਾ, ਤੇ ਫਿਰ ਉਹ ਕੀ ਕਹਿੰਦੇ ਨੇ ਤੁਹਾਨੂੰ ਜਦੋਂ ਤੁਸੀਂ ਗਏ?
ਉਹਨਾਂ ਨੇ ਸਾਨੂੰ ਪਹਿਲੇ ਦਿਨ ਤਾਂ ਲਿਖਤੀ ਸੀਗੀ, ਫਿਰ ਅਗਲੇ ਦਿਨ ਸਾਨੂੰ ਬਸ ਇੱਦਾਂ ਹੀ ਕਿਹਾ ਸੀਗਾ ਤੁਸੀਂ ਰਿਪੋਰਟ ਨਾ ਲਿਖਾਓ, ਤੁਹਾਨੂੰ ਪਤਾ ਨਹੀਂ ਚੱਕਰ ਵਗੈਰਾ।
ਡੀਡੀਆਰ ਲਿਖਾ ਦਿਓ।
ਹਾਂ, ਡੀਡੀਆਰ ਲਿਖਾ ਦਿਓ। ਤੇ ਫਿਰ ਉਹਨਾਂ ਨੇ ਸਾਡੀ ਉਹ ਲਿਖੀ ਤਾਂ ਸੀਗੀ ਇੱਕ ਐਫ I, ਪਰ ਸਾਨੂੰ ਕਾਪੀ ਵਗੈਰਾ ਕੁਛ ਨਹੀਂ ਦਿੱਤੀ। ਤੇ ਬਸ ਆਹੀ ਐਫ ਆਰ ਕਾਪੀ ਵਗੈਰਾ ਕੁਛ ਨਹੀਂ ਦਿੱਤੀ।
ਤੁਹਾਨੂੰ ਗੁੰਮਰਾਹ ਕਰਦੇ ਰਹੇ?
ਹਾਂਜੀ। ਤੇ
ਤੁਹਾਨੂੰ ਨਾਲੇ ਕਹਿੰਦੇ ਤੁਹਾਨੂੰ ਕਿਹਾ ਗਿਆ ਕਿ ਵੀ ਤੁਸੀਂ ਇਹਨੂੰ ਝੂਠ ਬੋਲ ਦੋ ਵੀ ਉਹ ਡਿੱਗ ਗਿਆ ਪਰਸ।
ਹਾਂਜੀ, ਉਹਨਾਂ ਨੇ ਇਦਾਂ ਹੀ ਕਿਹਾ ਸਾਨੂੰ ਕਿ ਤੁਹਾਡਾ ਪਰਸ ਇਦਾਂ ਲਿਖਾਉਣਾ ਵਾ ਕਿ ਡਿੱਗ ਗਿਆ ਵਾ।
ਚੌਂਕੀ ਇੰਚਾਰਜ ਕਹਿੰਦੇ?
ਹਾਂ, ਉਧਰ ਕਿਸੇ ਇੱਕ ਪੁਲਿਸ ਜਿਹਨੇ ਸਾਡੀ ਰਿਪੋਰਟ ਲਿਖੀ ਸੀ ਪਹਿਲਾਂ ਦਿਨ, ਉਹਨੇ ਅਸੀਂ ਇੱਧਰ ਸ਼ਿਮਲਾਪੁਰੀ ਨਹੀਂ, ਸ਼ਿਮਲਾਪੁਰੀ ਥਾਣਾ।
ਅੱਛਾ, ਹੁਣ ਤੁਸੀਂ ਕਿੱਥੇ ਪਹੁੰਚੇ? ਅੱਛਾ, ਤੇ ਹੁਣ ਤੁਸੀਂ ਏਸੀਪੀ ਸਾਹਿਬ ਨੂੰ ਮਿਲੇ ਹੋ, ਕੀ ਕਹਿੰਦੇ ਨੇ?
ਹਾਂ, ਉਹਨਾਂ ਨੇ ਉੱਥੇ ਕਾਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਕੋਈ ਨਾ, ਤੁਹਾਡਾ ਮਤਲਬ ਹੋ ਜਾਊਗਾ, ਮਸਲਾ ਹੱਲ ਹੋ ਜਾਊਗਾ।